ਕੱਲਾ ਕੱਲਾ ਥਣ ਆ ਜਿਹੜਾ ਲੇਵੇ ਨੂੰ, ਇਹ ਹੱਥੀ ਚਵਾਈ ਵੀ ਕਰ ਸਕਦੇ ਹੋ। ਬਹੁਤ ਸੋਹਣੇ, ਪੂਰੇ ਸੱਤ ਦਿਨ ਬਾਕੀ ਹੈ ਮਿੱਤਰੋ, ਤੇ ਲੇਵਾ ਤੁਸੀਂ ਦੇਖ ਲਓ ਹੁਣੀ ਕਿੰਨਾ ਤਿਆਰ ਕਰਦੀ ਤੁਰੀ ਆਉਂਦੀ ਆ। ਵਹਿੜ ਆ ਗਈ ਤੇਰੀ।
ਇਹ ਬਾਈ ਜੀ ਜੁਪੀਟਰ ਬੁੱਲ ਦੀ ਹੈ, ਇਹਦੀ ਆਪਾਂ ਵੀ ਗਾਰੰਟੀ ਦੇ ਦੇਵਾਂਗੇ ਵੀ ਜੁਪੀਟਰ ਦੀ ਹੈ ਜਿਵੇਂ ਮਾਲਕਾਂ ਨੇ ਦੱਸਿਆ ਜੀ।
ਅੱਛਾ, ਜੁਪੀਟਰ ਦੀ ਆ ਗਈ, ਠੀਕ ਆ।
ਤੇ ਫਸਟ ਦਾ ਤੀਹ ਪਲੱਸ ਦਾ ਰਿਕਾਰਡ ਹੈ ਜੀ। ਇਹ ਵੀ ਦੋਂਦੀ ਮੂੰਹੋਂ ਹੈ ਜੀ।
ਪਹਿਲਾ ਸੂਆ, ਹਾਂ
ਇਹ ਆਪ ਪਾਈਪਰ ਦੇ ਸੀਮਨ ਦੀ ਦੱਸੀ ਹੈ ਜੀ ਮਾਲਕ।
ਅੱਛਾ
ਆਪਾਂ ਬਾਈ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਆ।
ਸੱਠ ਸਤਵੰਜਾ ਵਾਲੀਆਂ ਵੀ ਵਹਿੜਾਂ ਹੈਗੀਆਂ, ਉਹ ਵੀ ਵਿਖਾ ਦਿੰਨੇ ਜੇ ਆਖੋ ਤਾਂ ਆਪਾਂ ਪਹਿਲਾਂ ਵਿਖਾ ਦਿੰਨੇ ਆ। ਵੱਛੀ ਚੌਵੀ ਪੱਚੀ ਸੇਰ ਦੁੱਧ ਇਹਨੇ ਵੀ ਬੜੇ ਆਰਾਮ ਨਾਲ ਦੇਣਾ ਜੀ।
ਹਾਂ, ਠੀਕ ਆ, ਚੌਵੀ ਪੱਚੀ ਕਿਲੋ।
ਹਾਂਜੀ ਬਾਈ ਜੀ, ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ।
ਓਕੇ ਬਾਈ, ਕੀ ਰੇਟ ਰਹੂ ਇਹਦਾ ਗੱਲ ਕਰੀਏ?
ਬਾਈ ਜੀ, ਇਹ ਆਪਾਂ ਸੱਠ ਹਜ਼ਾਰ ਰੁਪਏ ਦੀ, ਕੋਈ ਪੰਜ ਚਾਰ ਹਜ਼ਾਰ ਦਾ ਨਹੀਂ ਹੋਣਾਗਾ ਜੀ।
ਲਓ ਵੀ ਮਿੱਤਰੋ, ਆਹ ਸਤਵੰਜਾ ਹਜ਼ਾਰ ਦੀ ਵਹਿੜ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਸੀ ਪਿੰਡ ਧੌਲੇ ਕਿੰਗਰੇ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਮਿੱਤਰੋ ਟੌਪ ਦੀਆਂ ਵਹਿੜਾਂ ਦਿਖਾਉਣੀਆਂ। ਵਹਿੜਾਂ ਦੀ ਜੇ ਗਿਣਤੀ ਦੀ ਗੱਲ ਕਰ ਲਈਏ ਨਾ, ਆਪਾਂ ਘੱਟੋ ਘੱਟ ਵੀ ਚੌਦਾਂ ਪੰਦਰਾਂ ਵਹਿੜਾਂ ਦਿਖਾਉਣੀਆਂ। ਇੱਧਰਲੇ ਪਾਸੇ ਜੇ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਚਿੱਟੀਆਂ ਐਚ ਐਫ ਨਸਲ ਦੀਆਂ ਗਾਵਾਂ ਦਿਖਾਵਾਂਗੇ ਆਪਾਂ। ਸੂਈਆਂ ਸਵਾਈਆਂ ਵੀ ਆ ਤੇ ਵਿੱਚ ਗੱਬਣਾ ਵੀ ਆ। ਇੱਧਰਲੇ ਪਾਸੇ ਆ ਇੱਕ ਨਾ ਜਮਾ ਤਾਜੀ ਸੂਈ ਵਹਿੜ ਆ ਗਈ, ਤੇ ਇੱਧਰਲੇ ਪਾਸੇ ਆ ਗਈਆਂ ਦੋ ਤਿੰਨ ਜਮਾ ਸੂਈਆਂ ਸਵਾਈਆਂ ਵਹਿੜਾਂ। ਆਜੋ ਆਪਾਂ ਬਾਈ ਨਾਲ ਕਰਵਾਉਣੇ ਆ ਗੱਲਬਾਤ। ਜੇ ਤੁਹਾਨੂੰ ਨਾ ਸਾਰੀਆਂ ਵਹਿੜਾਂ ਸੋਹਣੀਆਂ ਲੱਗੀਆਂ ਤੇ ਬਾਈ ਦੇ ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਆਓ ਕਰਾਂਗੇ ਗੱਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ੍ਰੀ ਅਕਾਲ ਜੀ। ਬਾਈ ਜੀ
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਪਿੰਡ ਦੱਸੋਗੇ?
ਨਾਮ ਬਾਈ ਜੀ ਮੇਰਾ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰਾ ਜੀ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ ਆਪਣਾ।
ਠੀਕ ਹੈ ਜੀ। ਬਾਈ ਸੁਰਿੰਦਰ, ਜੇ ਆਪਾਂ ਹੁਣ ਗੱਲ ਕਰ ਲਈਏ, ਅੱਜ ਆਪਾਂ ਨਾ ਗਾਵਾਂ ਜਿਹੜੀਆਂ ਦਿਖਾਉਣੀਆਂ, ਘੱਟੋ ਘੱਟ ਬਾਰਾਂ ਤੋਂ ਪੰਦਰਾਂ ਗਾਵਾਂ ਦਿਖਾਵਾਂਗੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਸ ਇਧਰੋਂ ਹੀ ਕਰ ਲੈਂਦੇ ਆ ਜੀ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ? ਇਧਰੋਂ, ਠੀਕ ਆ।
ਹਾਂਜੀ
ਆ ਬਾਈ ਕਰਾਂ ਫਿਰ। ਜਿਵੇਂ ਬਾਈ ਆਪਣੀ ਪਹਿਲੀ ਗਾਂ ਆ ਗਈ ਆ, ਹਨਾ?
ਹਾਂਜੀ ਹਾਂਜੀ
ਇਹਦਾ ਬਾਈ ਜੇ ਆਪਾਂ ਗੱਲ ਕਰੀਏ ਸੂਏ ਦੀ, ਸੂਆ ਕਿੰਨਵਾਂ ਆ ਗਿਆ?
ਹਾਂਜੀ। ਬਾਈ ਜੀ ਸੂਆ ਲੈਣ ਵਾਲਾ ਭਲਾ ਤੀਜਾ ਮੰਨ ਲਏ, ਚੌਥਾ ਮੰਨ ਲਏ, ਮਾਲਕਾਂ ਨੇ ਦੂਜਾ ਆਖ ਕੇ ਦਿੱਤੀ ਹੈ ਜੀ, ਕੋਈ ਦੂਜਾ ਮੰਨ ਲਏ ਭਲਾ ਤੀਜਾ ਮੰਨ ਲਏ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ
ਉਹ ਹੈ ਮਤਲਬ ਦੂਜਾ ਕਹਿ ਕੇ ਦਿੱਤੀ ਆ।
ਹਾਂਜੀ।
ਅੱਛਾ ਬਾਈ ਜੀ, ਕੈ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਦੀ ਸੂਈ ਹੋਈ ਹੈ ਜੀ।
ਕੱਲ ਦੀ ਸੂਈ ਆ ਬਾਈ।
ਹਾਂਜੀ,
ਫਿਰ ਇਹ ਮਗਰ ਬੱਚਾ ਜਿਹੜਾ ਹੈਗਾ, ਬੱਚਾ ਮਗਰ ਬੱਚਾ, ਠੀਕ ਆ ਬਾਈ।
ਬੱਚਾ ਹੈ ਜੀ ਮਗਰੇ ਦੇ ਜੀ। ਹਾਂਜੀ
ਜੇ ਗੱਲ ਕਰੀਏ ਬਾਈ ਤਕਰੀਬਨ ਤਕਰੀਬਨ ਦੁੱਧ ਦੀ, ਠੀਕ ਆ, ਹੁਣ ਦੇਖੋ ਬੌਲਾ ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਬਾਈ?
ਹਾਂਜੀ ਹਾਂਜੀ। ਬਾਈ ਜੀ ਮਾਲਕਾਂ ਨੇ ਪਹਿਲਣ ਥੱਲੋਂ ਹੀ ਪਿਛਲੇ ਸੂਏ ਦਾ ਸੈਂਤੀ ਅਠੱਤੀ ਕਿਲੋ ਦੁੱਧ ਦੱਸਿਆ ਜੀ, ਤੇ ਉਹ ਤਾਂ ਐਤਕੀ ਕਹਿੰਦੇ ਸੀ ਚਾਲੀ ਤੋਂ ਬਾਹਰ ਦੇਊਗੀ, ਪਰ ਆਪਾਂ ਪੈਂਤੀ ਤੋਂ ਬਾਹਰ ਆਖ ਕੇ ਦੇ ਦਾਂਗੇ ਜੀ।
ਅੱਛਾ ਠੀਕ ਆ ਬਾਈ,
ਬਾਕੀ ਜਿੰਨਾ ਕੋਈ ਖਵਾਲੂ ਪਿਆਲੂ ਆਪਦੀ ਨਿਗਾਹ ਨਾਲ ਜਿੰਨਾ ਕੋਈ ਚੋ ਸਕਦਾ ਉਹਨਾਂ ਮੰਨ ਕੇ ਲੈ ਸਕਦਾ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ
ਅੱਛਾ ਬਾਈ, ਹੁਣ ਆਪਾਂ ਤੋਰ ਕੇ ਦਿਖਾਈਏ ਫਿਰ।
ਜ਼ਰੂਰ ਜੀ।
ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਨਾ ਗਾਂ ਦਿਖਾ ਤੋਰ ਕੇ ਦਿਖਾਉਣੇ ਆ। ਵੈਸੇ ਨਸਲ ਬਰੀਡ ਜਿਹੜੀ ਹੈਗੀ ਉਹ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਸੁਨੱਖੀ ਵਹਿੜ ਆ। ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਆ ਨਾ ਤਾਜੀ ਸੂਈ ਆ ਤੇ ਲੇਵਾ ਬਹੁਤ ਚੰਗਾ ਬਣਾਇਆ ਹੋਇਆ। ਇਹ ਦੇਖੋਗੇ ਤੁਸੀਂ ਨਾ ਅਡਰ ਦੀ ਕੁਆਲਿਟੀ, ਫਿਟਿੰਗ ਹੈ ਜਿਹੜੀ, ਫਿਟਿੰਗ ਵਾਲਾ ਅਡਰ ਆ ਗਿਆ। ਇੱਕ ਗੱਲ ਹੋਰ ਆ ਵੀ ਕੱਲਾ ਕੱਲਾ ਥਣ ਆ ਜਿਹੜਾ ਲੇਵੇ ਨੂੰ, ਇਹ ਹੱਥੀ ਚਵਾਈ ਵੀ ਕਰ ਸਕਦੇ ਹੋ। ਬਹੁਤ ਸੋਹਣੇ ਅਡਰ ਕੁਆਲਿਟੀ ਦੀ। ਦੇਖੋ ਚਾਲੀ ਕਿਲੋ ਵਾਲੀ ਆਪਾਂ, ਪੈਂਤੀ ਤੋਂ ਚਾਲੀ ਕਿਲੋ ਵਾਲੀ ਆਪਾਂ ਤੁਹਾਨੂੰ ਵਹਿੜ ਦਿਖਾਈ ਆ।
ਬਾਈ ਜੀ, ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਦੇਵਾਂਗੇ ਜੀ। ਭਾਅ ਆਪਣਾ ਦੋ ਕਰਵਾ ਲਓ, ਢਾਈ ਕਰਵਾ ਲਓ ਜੀ।
ਠੀਕ ਆ, ਰੇਟ ਜਿੰਨਾ ਮਰਜ਼ੀ ਕਰਾ ਲਈਏ।
ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ ਬਾਈ, ਹੁਣ ਆਪਣੇ ਕੋਲੇ ਆ ਗਈ ਦੂਜੇ ਨੰਬਰ ਦੇ ਉੱਤੇ।
ਹਾਂਜੀ
ਦੂਜੇ ਨੰਬਰ ਦੇ ਵਾਲੀ ਵਹਿੜ ਦਾ ਬਾਈ ਕੱਦ ਕਾਠ ਦੇਖੋ ਹਨਾ।
ਬਾਈ ਜੀ, ਦੋਂਦ ਦੇ ਦੰਦ ਚੱਕੇ ਆ ਜੀ ਇਹਨੇ, ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਹੀ ਆ ਗਿਆ।
ਹਾਂਜੀ, ਬਾਕੀ ਆਪਾਂ
ਠੀਕ ਆ, ਪਹਿਲਾ ਸੂਆ। ਬਾਈ ਇਹ ਸੂਈ ਹੈ ਕਿ ਗੱਭਣ?
ਨਹੀਂ ਜੀ, ਇਹਦਾ ਇੱਕ ਹਫ਼ਤਾ ਬਾਕੀ ਹੈ ਜੀ, ਦੰਦ ਵੀ ਦਿਖਾ ਦਿਓ ਜੀ।
ਅੱਛਾ ਜੀ, ਇਹ ਠੀਕ ਆ ਬਾਈ, ਠੀਕ ਆ ਠੀਕ ਆ, ਓਕੇ ਓਕੇ, ਠੀਕ ਆ ਬਾਈ, ਇੱਕ ਹਫਤਾ ਬਾਕੀ ਆ ਬਾਈ ਯਾਰ।
ਹਾਂਜੀ
ਫਿਰ ਤਾਂ ਮਤਲਬ ਜੇ ਗੱਲ ਕਰਕੇ ਦੇਖੋ ਬਰੀਡ ਵਾਲੇ ਪਾਸਿਓਂ ਵੀ, ਤੇ ਫਿਰ ਤਾਂ ਬਹੁਤ ਜ਼ਿਆਦਾ ਬਣੂ।
ਹਾਂਜੀ
ਇਹ ਦੇਖੋ ਯਾਰ, ਇੱਕ ਹਫਤਾ ਬਾਕੀ ਆ, ਪੂਰੇ ਸੱਤ ਦਿਨ ਬਾਕੀ ਆ ਮਿੱਤਰੋ। ਤੇ ਲੇਵਾ ਤੁਸੀਂ ਦੇਖ ਲਓ ਹੁਣੀ ਕਿੰਨਾ ਤਿਆਰ ਕਰਦੀ ਤੁਰੀ ਆਉਂਦੀ ਆ ਕਰਮ ਵਾਲੀ। ਜੇ ਆਪਾਂ ਹੁਣ ਤੁਸੀਂ ਆਈਡੀਆ ਲਾ ਲਓ ਵੀ ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਹਨਾ।
ਹਾਂਜੀ
ਇਹ ਦੇਖੋ ਜੱਟ ਬਾਈ, ਆਸ ਮੁਤਾਬਕ ਕਿੰਨਾ ਦੁੱਧ ਬਾਈ ਪਹਿਲੇ?
ਬਾਈ ਜੀ ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ, ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ।
ਕਿੰਨਾ ਬਾਈ? ਹਾਂ ਠੀਕ ਆ।
ਜੀ
ਜਿਵੇਂ ਬਾਈ ਹੁਣ ਆਹ ਬੈੜ ਦਿਖਾਈ ਆਪਾਂ, ਫਿਰ ਇਹਦਾ ਕੀ ਰੇਟ ਰਹੂਗਾ?
ਹਾਂਜੀ, ਇਹ ਆਪਾਂ ਡੇਢ ਲੱਖ ਦੀ ਦੇਵਾਂਗੇ ਜੀ।
ਡੇਢ ਲੱਖ ਦੀ।
ਹਾਂਜੀ ਬਾਈ ਜੀ, ਕੋਈ ਸੌਆਂ ਵਾਲੀ ਛੋਟ ਹੋਊਗੀ, ਜੇ ਕੋਈ ਆਖੇ ਸਵਾ ਦੀ ਹੋ ਜੂ, ਨਹੀਂ ਹੋਣੀਗੀ ਜੀ।
ਤੇ ਇਹ ਚੋਂ ਬਾਈ ਮਾਨਤਾ ਨੂੰ ਕੋਈ ਟਾਟਾ ਬਾਟਾ ਜਮਾ? ਠੀਕ ਆ, ਓਕੇ।
ਹਾਂਜੀ,
ਦੇਖ ਬਾਈ, ਹੁਣ ਤੀਜੇ ਨੰਬਰ ਵਾਲੀ ਬਹਿੜ ਆ ਗਈ ਆਪਣੀ। ਇਹਦਾ ਸੂਆ ਕਿੰਨਵਾਂ ਬਾਈ?
ਇਹ ਤੀਜਾ ਸੂਆ ਹੈ ਜੀ, ਅਠੱਤੀ ਚਾਲੀ ਕਿਲੋ ਦੁੱਧ ਦਾ ਮਾਲਕਾਂ ਨੇ ਫਾਰਮ ਦਾ ਰਿਕਾਰਡ ਦਿੱਤਾ ਹੋਇਆ ਜੀ।
ਤੀਜਾ ਸੂਆ। ਠੀਕ ਆ
ਤੇ ਆ ਪਾਣੀਆਂ ਦੇ ਵੀ ਚਾਲੀ ਦੇਊਗੀ, ਪੰਜਾਹ ਦੇਊਗੀ।
ਠੀਕ ਆ
ਜਿਹੜਾ ਬੰਦਾ ਆਪਦੀ ਨਿਗਾਹ ਨਾਲ, ਮਾਲਕਾਂ ਨੇ ਸੈਕਸਡ ਸੀਮਨ ਦੱਸਿਆ ਹੋਇਆ ਜੀ, ਜਿਹੜਾ ਮਰਜ਼ੀ ਆਪਦੀ ਨਿਗਾਹ ਨਾਲ ਲੈ ਸਕਦਾ ਜੀ।
ਠੀਕ ਹੈ। ਅੱਛਾ ਬਾਈ, ਜਿਵੇਂ ਆਪਾਂ ਗੱਲ ਕਰ ਲਈਏ ਹੁਣ ਇਸ ਗਾਂ ਦੀ, ਦਿਨ ਕਿੰਨੇ ਬਾਕੀ ਆ?
ਹਾਂਜੀ, ਇਹਦੇ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ ਜੀ।
ਅੱਛਾ, ਪੰਦਰਾਂ ਵੀਹ ਦਿਨ ਬਾਕੀ ਆ। ਠੀਕ ਆ।
ਹਾਂਜੀ
ਲੋ ਵੀ ਮਿੱਤਰੋ, ਇਹਦੇ ਜਿਹੜੇ ਹੈਗੇ ਗਾਂ ਦੇ ਤੀਜਾ ਸੂਆ ਸੂਣ ਵਾਲੀ, ਕੱਦ ਕਾਠ ਬਹੁਤ ਜ਼ਿਆਦਾ ਚੰਗਾ, ਫੇਸ ਦੀ ਬਿਊਟੀ ਵੀ ਬਹੁਤ ਜ਼ਿਆਦਾ ਚੰਗੀ ਆ, ਤੇ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਖੁੱਲੇ ਲੈ ਜਾਊਗੀ।
ਹਾਂਜੀ,
ਠੀਕ ਆ ਬਾਈ। ਬਾਈ ਫਿਰ ਇਸ ਦਾ ਮਤਲਬ ਪ੍ਰਾਈਜ਼?
ਇਹ ਵੀ ਆਪਾਂ ਡੇਢ ਲੱਖ ਦੀ ਦੇਵਾਂਗੇ ਜੀ।
ਠੀਕ ਆ, ਡੇਢ ਲੱਖ ਦੀ। ਦੇਖੋ ਤੁਸੀਂ ਗਾਂ ਵੀ ਜਿਹੜੀ ਹੈਗੀ ਆ ਨਾ, ਜਿਹੜਾ ਬੰਦਾ ਕੋਲੇ ਖੜਾ ਹੋਊਗਾ, ਜਦੋਂ ਕੋਲੇ ਖੜ ਕੇ ਆ ਕੇ ਦੇਖੂਗਾ।
ਬਾਕੀ ਬਾਈ ਜੀ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਸੀਗਾ ਵੀ ਰੇਟ ਵੱਧ ਗਏ, ਰੇਟ ਬਾਈ ਜੀ ਚੀਜ਼ ਦੇ ਹਿਸਾਬ ਨਾਲ ਹੁੰਦਾ, ਆਪਣੇ ਕੋਲੇ ਉਹੋ ਜਿਹੇ ਭਾਅ ਵੀ ਹੈਗੇ ਆ।
ਹਾਂ ਠੀਕ ਹੈ ਠੀਕ ਆ,
ਸੱਠ ਸਤਵੰਜਾ ਵਾਲੀਆਂ ਵੀ ਵਹਿੜਾਂ ਹੈਗੀਆਂ, ਉਹ ਵੀ ਵਿਖਾ ਦਿੰਨੇ, ਜੇ ਆਖੋ ਤਾਂ ਆਪਾਂ ਪਹਿਲਾਂ ਵਿਖਾ ਦਿੰਨੇ ਆ, ਪਰ ਰੇਟ ਚੀਜ਼ ਦਾ ਹੁੰਦਾ ਜੀ।
ਆਪਾਂ ਐ ਕਰ ਲਏ। ਠੀਕ ਆ ਠੀਕ ਆ, ਚਲੋ
ਹਾਂਜੀ, ਹੁਣ ਤੁਸੀਂ ਦੱਸੋ ਜੀ, ਜੇ ਆਪਾਂ ਇਹ ਪਹਿਲਾਂ ਵਿਖਾਉਣੀ ਆ ਜਾਂ ਪਹਿਲਾਂ ਆਪਾਂ ਛੋਟੀਆਂ ਵਿਖਾ ਦਈਏ ਜੀ?
ਮੈਂ ਫਿਰ ਐਂ ਕਹਿਣਾ, ਆਪਾਂ ਜੇ ਤੁਸੀਂ ਕਹੇ ਤਾਂ ਆਪਾਂ ਛੋਟੀ ਦਿਖਾ ਦਈਏ ਫਿਰ।
ਵਿਖਾ ਦਿੰਨੇ,
ਜੇ ਤੇਰਾ ਮੈਂ ਕਹਿਣਾ ਇੱਕ ਲਾਈਨ ਚੱਲੀ ਜਾਂਦੀ ਸੀਗੀ ਹਨਾ।
ਚਲੋ ਫਿਰ ਇਧਰੋਂ ਹੀ ਚਲਾ ਲਓ ਜੀ, ਕੋਈ ਨਹੀਂ, ਆ ਜਾਓ ਜੀ, ਕੋਈ ਨਹੀਂ।
ਚੱਲ ਫਿਰ ਸੁਰਿੰਦਰ ਬਾਈ, ਜਿਹੜੀ ਹੁਣ ਤੂੰ ਬਹਿੜ ਖੋਲੇਗਾ ਤੇ ਯਾਰ ਆਹਾ ਹਾ ਹਾ ਦੇਖ ਚੱਟ, ਮੈਨੂੰ ਐਂ ਦੱਸ ਬਾਈ ਫਿਰ ਇਹ ਬਹਿੜ ਵੀ ਪਹਿਲਾ ਸੂਆ?
ਹਾਂਜੀ, ਇਹ ਵੀ ਦੋਂਦੀ ਮੂੰਹੋਂ ਹੈ ਜੀ, ਇਹ ਆਪ ਪਾਈਪਰ ਦੇ ਸੀਮਨ ਦੀ ਦੱਸੀ ਹੈ ਜੀ ਮਾਲਕਾਂ ਨੇ।
ਹਾਂ, ਅੱਛਾ, ਪਾਈਪਰ ਦੇ ਸੀਮਨ ਦੀ ਦੱਸੀ ਹੈ ਮਾਲਕਾਂ ਨੇ।
ਹਾਂਜੀ ਹਾਂਜੀ,
ਠੀਕ ਆ ਬਾਈ, ਫਿਰ ਇਹਦੇ ਦਿਨ ਕਿੰਨੇ ਬਾਕੀ ਆ?
ਇਹਦਾ ਹਫਤਾ ਕ
ਇੱਕ ਹਫਤਾ।
ਮਾਲਕ ਤਾਂ ਬਾਰਾਂ ਪੰਦਰਾਂ ਦਿਨ ਦੱਸਦੇ ਸੀਗੇ ਜੀ, ਬਾਕੀ ਕਈ ਵਾਰੀ ਹਫਤਾ ਵੀ ਲੈ ਜੇ, ਪੰਦਰਾਂ ਦਿਨ ਵੀ ਲੈ ਜੇ, ਹਾਂਜੀ ਤਿਆਰ ਹੋਣ ਤੇ ਹੈ ਜੀ।
ਠੀਕ ਹੈ, ਠੀਕ ਆ ਬਈ। ਵਾੜਾ ਵਾੜਾ ਕਿੰਨੇ ਰੁਪਈਆਂ ਚ ਹੋ ਜੂਵੇ?
ਇਹ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇ ਦੇਂਗੇ।
ਇਹੀ ਇੱਕ ਪੰਦਰਾਂ ਦੀ।
ਹਾਂਜੀ।
ਲੈ ਮਿੱਤਰੋ, ਆਹ ਬਹੁਤ ਸੋਹਣੀ ਸੁਨੱਖੀ ਬਹਿੜ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਮਿੱਤਰੋ।
ਬਾਕੀ ਜਿਹੜਾ ਮਾਲਕਾਂ ਨੇ ਦੱਸਿਆ ਜੀ, ਮਾਲਕਾਂ ਨੇ ਸੈਕਸਡ ਸੀਮਨ ਲੱਗਿਆ ਦੱਸਿਆ, ਪਰ ਆਪਾਂ ਨਹੀਂ ਆਂਦੇ ਵੀ ਸੈਕਸਡ ਲੱਗਿਆ ਜੀ।
ਹਾਂ, ਠੀਕ ਹੈ ਗੱਲ, ਠੀਕ ਹੈ,
ਆਪ ਪੇਪਰ ਦੀ ਦੱਸੀ ਹੈ, ਇਹ ਅਗਲਾ ਵੇਖ ਲੇ ਵੀ ਵਾਕਈ ਪੇਪਰ ਦੀ ਹੈ ਕਿ ਨਾਰਮਲ ਸੀਮਨ ਦੀ ਹੈ ਜੀ।
ਠੀਕ ਆ। ਲੋ ਵੀ ਜੇ ਆਪਾਂ ਇਹਦੇ ਦੁੱਧ ਵਾਲੀ ਗੱਲ ਕਰ ਲਈਏ ਨਾ, ਮੈਂ ਹੀ ਕਹਿ ਦਿੰਦਾ ਵੀ ਵੀਹ ਕਿਲੋ ਤੋਂ ਪਾਰ ਤਾਂ ਖੁੱਲਾ ਹੀ ਦੇਣਾ ਚਾਹੀਦਾ, ਠੀਕ ਹੈ ਨਾ?
ਬਾਈ ਪੱਚੀ ਸੇਰ ਤੋਂ ਬਾਹਰ ਦੁੱਧ ਦੇ ਦੂਗੀ ਵੈੜ, ਜਿਹੜੇ ਹਿਸਾਬ ਨਾਲ ਬਰੀਡ ਵਗੈਰਾ।
ਨਹੀਂ ਦੇਊਗੀ, ਹਾਂ, ਨਹੀਂ ਠੀਕ ਹੈ ਗੱਲ। ਅੱਛਾ ਬਾਈ ਸੁਰਿੰਦਰ, ਜਿਹੜੀ ਆਹ ਬਹਿੜ ਆ ਗਈ ਤੇਰੀ,
ਇਹ ਬਾਈ ਜੀ ਜੁਪੀਟਰ ਬੁੱਲ ਦੀ ਹੈ, ਇਹਦੀ ਆਪਾਂ ਵੀ ਗਾਰੰਟੀ ਦੇ ਦਿਆਂਗੇ ਵੀ ਜੁਪੀਟਰ ਦੀ ਹੈ, ਜਿਵੇਂ ਮਾਲਕਾਂ ਨੇ ਦੱਸਿਆ ਜੀ।
ਅੱਛਾ ਜੁਪੀਟਰ ਦੀ ਆ ਗਈ, ਠੀਕ ਆ।
ਤੇ ਫਸਟ ਦਾ ਤੀਹ ਪਲੱਸ ਦਾ ਰਿਕਾਰਡ ਹੈ ਜੀ।
ਅੱਛਾ ਤੀਹ ਪਲੱਸ ਦਾ, ਹੁਣ ਦੂਜੇ ਸੂਏ, ਠੀਕ ਆ।
ਹਾਂਜੀ, ਦੂਜੇ ਸੂਏ ਸੂਣਾ ਜੀ ਇਹਨੇ।
ਅਡਰ ਦੀ ਤੁਸੀਂ ਦੇਖ ਲਓ, ਬਿਊਟੀ ਦੇਖ ਲਓ ਤੁਸੀਂ, ਬਹੁਤ ਸੋਹਣਾ।
ਇਹਦੇ ਹਜੇ ਪੰਦਰਾਂ ਦਿਨ ਬਾਕੀ ਹੈ ਜੀ। ਨਸਾਂ ਨੁਸਾਂ ਦੇਖੋ ਜਿਹੜੀਆਂ ਅਡਰ ਤੇ ਹੈ, ਜਦੋਂ ਇਹਨੇ ਠਾਉਣੀਆਂ।
ਠੀਕ, ਇਹ ਮੈਂ ਇਧਰੋਂ ਦਿਖਾ ਦਾਂ, ਦੇਖੋ ਬਾਈ ਕਹਿੰਦਾ ਨਾ, ਦੇਖੋ ਆਹ ਦੇਖੋ ਤੁਸੀਂ ਅਡਰ ਦੀ ਕੁਆਲਿਟੀ ਵੀ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਤਿਆਰ ਕਰੂਗੀ ਬਾਈ। ਫਿਰ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਪੰਦਰਾਂ ਦਿਨ ਬਾਕੀ ਹੈ। ਮਿਲਕ ਬਾਈ ਫਿਰ ਇਹਦਾ?
ਇਹ ਬਾਈ ਇਹ ਮਿਲਕ ਬਾਈ ਜੀ ਤੀਹ ਪਲੱਸ ਵਾਲੀ ਹੈ ਜੀ।
ਠੀਕ ਆ ਬਾਈ, ਫਿਰ ਇਹਦਾ ਰੇਟ ਕੀ ਰਹੂਗਾ?
ਇਹ ਬਾਈ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ, ਪੱਚੀ ਹਜ਼ਾਰ ਦੀ ਬਾਈ ਜੀ।
ਇੱਕ ਲੱਖ ਤੇ ਇਹ ਚੋਂ ਮਾਨਤਾਨ ਮੌਕੇ ਤੇ ਕੋਈ ਜਿਵੇਂ?
ਸੌ ਵਾਲਾ ਹੋਊਗਾ, ਹਜ਼ਾਰਾਂ ਵਾਲਾ ਨਹੀਂ ਹੋਣਾ ਜੀ। ਜੇ ਕੋਈ ਆਖੇ ਵੀ ਇੱਕ ਦਸ ਦੀ ਪੰਦਰਾਂ ਦੀ ਹੋ ਜੂ, ਨਹੀਂ ਹੋਣੀ ਜੀ।
ਓਕੇ ਓਕੇ, ਠੀਕ ਆ, ਠੀਕ ਹੈ ਜੀ।
ਹਾਂਜੀ
ਅੱਛਾ ਬਾਈ, ਹੁਣ ਜਿਵੇਂ ਆਪਣਾ ਆਹ ਨਾਗ ਆ ਗਿਆ ਅੱਗੇ, ਇਹਦਾ
ਹਾਂਜੀ ਬਾਈ ਜੀ ਦੂਜਾ ਸੂਆ ਹੈ ਜੀ।
ਦੂਜਾ ਸੂਆ, ਠੀਕ ਹੈ,
ਹਾਂਜੀ, ਮਾਲਕਾਂ ਨੇ ਪਹਿਲੇ ਸੂਏ ਅਠਾਈ ਉਨੱਤੀ ਕਿਲੋ ਦੁੱਧ ਦੱਸਿਆ ਜੀ ਚੋਇਆ ਵਿਆਹ ਦੇ ਥੱਲੇ।
ਪਹਿਲੇ ਸੂਏ ਦਾ ਅਠਾਈ ਉਨੱਤੀ ਕਿਲੋ, ਓਕੇ, ਤੇ
ਹਾਂਜੀ, ਤੇ ਅਠਾਈ ਉਨੱਤੀ ਜੀ ਆਪਣੇ ਕੋਲੇ ਸੂਪ ਹੀ ਅੱਠ ਦਿਨ ਦਸ ਦਿਨ ਰਹਿ ਗਈ, ਆਪਾਂ ਵੀ ਚੋ ਚੋ ਕੇ ਦੇ ਦਿਆਂਗੇ ਜੀ ਕੰਡੇ ਵਾਲਾ।
ਠੀਕ ਆ, ਅਠਾਈ ਉਨੱਤੀ ਕਿਲੋ, ਓਕੇ।
ਹਾਂਜੀ,
ਤੇ ਬਾਈ ਫਿਰ ਇਹਦਾ ਜੇ ਗੱਲ ਕਰੀਏ ਹੁਣ ਰੇਟ ਦੀ, ਤੇ ਰੇਟ ਕਿੰਨਾ ਰਹੂ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਦੇਖੋ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ, ਗਾਵਾਂ ਨੇ ਹਨਾ, ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਨੇ, ਜਿਹੇ ਜਿਹੀਆਂ ਮਤਲਬ ਆਪਾਂ ਕਹਿ ਦਈਏ ਵੀ ਗਾਂ ਹੋਊਗੀ ਉਹਦੇ ਹਿਸਾਬ ਨਾਲ ਦੇਖੋ ਰੇਟ ਹੋਊਗਾ।
ਹਜੇ ਤਾਂ ਨਾ ਜੀ ਜਮਾਂ ਐ ਪਿਆ ਵੀ ਟੈਰੀ ਕਾਰਡ ਦੇ ਕੱਪੜੇ ਵਰਗਾ ਜੀ,
ਬਈ ਆ ਬਾ ਯਾਰ ਤੇਰੇ ਆ ਇੱਕ ਜਿਹੜਾ ਤੂੰ ਸ਼ਬਦ ਨਹੀਂ, ਬਹੁਤ ਸੋਹਣਾ।
ਹਜੇ ਤਾਂ ਇਹਨੇ ਭਰਨਾ ਹੈ ਜੀ।
ਦੇਖੋ ਹਜੇ ਨਾ ਲੇਵਾ ਬਹੁਤ ਖਾਲੀ ਹੈ, ਠੀਕ ਹੈ ਨਾ, ਲੇਵਾ ਵੀ ਚੰਗਾ ਤਿਆਰ ਕਰੂਗੀ, ਆਸ ਹੁੰਦੀ ਆ ਆਪਾਂ ਨੂੰ। ਠੀਕ ਆ ਬਾਈ, ਜਿਵੇਂ ਹੁਣ ਆਪਣੇ ਜੋਤ ਨੇ ਗਾਂ ਖੋਲੀ ਆਹ, ਇਹਦਾ ਸੂਆ ਬਾਈ
ਹਾਂਜੀ, ਇਹ ਰੀਨਲ ਦੂਜਾ ਸੂਆ ਜੀ।
ਓਰੀਜਨਲ ਦੂਜਾ ਸੂਆ ਆ ਗਈ,
ਇੱਕ ਤਾਂ ਧਲੇਰਾਂ ਦੀ ਬੜੀ ਔਲ ਕਰਦੀਆਂ ਜੀ, ਖੁੱਲੀਆਂ ਆਈਆਂ ਦੀਆਂ।
ਖੁੱਲੀਆਂ, ਹਾਂ ਠੀਕ ਆ ਗੱਲ। ਇਹ ਇੱਥੋਂ ਆਪਾਂ ਦਿਖਾ ਦਈਏ, ਇਹ ਬਾਈ ਦਿਨ ਕਿੰਨੇ?
ਇਹਦੇ ਬਾਰਾਂ ਪੰਦਰਾਂ ਦਿਨ ਬਾਕੀ ਹੈ ਜੀ।
ਬਾਰਾਂ ਪੰਦਰਾਂ ਦਿਨ ਬਾਕੀ ਆ।
ਹਾਂਜੀ
ਓਕੇ ਬਾਈ, ਠੰਡ ਹੈ, ਮੈਨੂੰ ਇੱਕ ਗੱਲ ਮਤਲਬ ਜਿਵੇਂ ਆਪਾਂ ਗੱਲ ਕਰ ਲਈਏ ਇਹਨਾਂ ਵਾਸਤੇ ਤਾਂ ਹੁਣ ਮਤਲਬ ਸੀਜ਼ਨ ਆ ਗਿਆ
ਬਾਈ ਜੀ, ਇਹ ਤਾਂ ਨਾ ਠੰਡ ਨਾਲ ਓਨਾ ਹੀ ਦੁੱਧ ਵੱਧਦੀਆਂ ਇਹ ਤਾਂ ਬਾਈ ਜੀ।
ਹਨਾ, ਤੇ ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ।
ਹਾਂ, ਵੱਧ ਵੀ ਲਿਜਾ ਸਕਦੀ ਹੈ ਜੀ।
ਤੇ ਬਾਈ ਫਿਰ ਇਸ ਵਹਿੜ ਦਾ ਆਪਣਾ ਕੀ ਮਤਲਬ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਸਰਬਜੋਤ ਉਰੇ ਆ ਕਰਾਂ, ਇਹ ਗਾਂ ਫੜ ਤੂੰ, ਲੈ ਵੀ ਇਹ ਇੱਧਰ ਲਿਆਈ ਮਾੜਾ ਜਾ, ਉਰਾ ਮੇਰੇ ਕੰਨੀ ਲਿਆਈ, ਇੱਧਰੋਂ ਲੰਮਾ ਆਪਾਂ ਲੇਵਾ ਦਿਖਾ ਦਈਏ ਇਹਦਾ।
ਉਹ ਵੀ ਮਿੱਤਰੋ ਮੈਂ ਲੇਵਾ ਤੁਹਾਨੂੰ ਦਿਖਾਉਣਾ ਹਨਾ, ਵੀ ਬਾਈ ਕਹਿੰਦਾ ਦਿਨ ਬਾਕੀ ਪਏ ਐ, ਘੱਟੋ ਘੱਟ ਚੌਵੀ ਪੱਚੀ ਕਿਲੋ ਦੁੱਧ ਦੇਣਾ ਤੇ ਰੇਟ
ਬਾਈ ਜੀ ਮਾਲਕਾਂ ਨੇ ਪਹਿਲਾਂ ਥੱਲੋਂ ਚੌਵੀ ਪੱਚੀ ਸੇਰ ਦੁੱਧ ਦੱਸਿਆ ਜੀ, ਬਾਕੀ ਐ ਕੋਈ ਐ ਨਹੀਂ ਵੀ ਲੱਤਾਂ ਵਾਲੀ ਹੋਊਗੀ, ਸੀਲ ਠੰਡੀ ਜੀ।
ਠੀਕ ਆ। ਕਿੰਨੇ ਦਾ ਆਖਿਆ ਸੀ ਰੇਟ ਬਾਈ ਆਪਾਂ?
ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਓਕੇ ਓਕੇ, ਠੀਕ ਆ।
ਹਾਂਜੀ
ਸੁਰਿੰਦਰ ਵੀਰੇ, ਜਿਵੇਂ ਹੁਣ ਆਪਣੇ ਕੋਲ ਨਾ ਇੱਕ ਨਗੀਨਾ ਹੀ ਆ ਗਿਆ, ਅੱਜ ਤਾਜ਼ਾ ਸੂਆ ਹਨਾ,
ਹਾਂਜੀ ਹਾਂਜੀ, ਜੇਰ ਆ ਪਈ ਹੈ ਜੀ ਇਹਦੀ, ਫੋਨ ਦੇ ਵਿੱਚ ਵੀ ਵੀਡੀਓ ਹੈ ਤੇ ਜੇਰ ਸਿੱਟਤੀ ਹੈ ਜੀ ਇਹਨੂੰ, ਦੋ ਕੁ ਘੰਟੇ ਹੋ ਗਏ ਸੂਈ ਨੂੰ।
ਠੀਕ ਆ। ਇਹ ਦੋ ਘੰਟੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ,
ਓਕੇ ਬਾਈ, ਇਹ ਆਪਾਂ ਹੁਣ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਬੱਚੇ ਨੂੰ ਵੀ ਚੰਗਾ ਦਿੰਦੇ ਹੁੰਦੇ ਆ,
ਹਜੇ ਚੰਗਾਉਣਾ ਜੀ, ਬਾਕੀ ਉਹ ਵੀ ਸੀਲ ਠੰਡੀ ਐ ਨਹੀਂ ਵੀ ਕੋਈ ਹਜੇ ਬੱਚਾ ਤਾਜੀ ਸੂਈ ਹੈ ਵੀ ਕੋਈ ਬੇਸ਼ੱਕ ਦੀ ਬੱਚਾ ਬਹਿ ਕੇ ਥੱਲੇ।
ਠੀਕ ਆ, ਧਾਰਾ ਮਾਰ ਲੈ ਭਲਾ ਹਨਾ।
ਹਾਂਜੀ
ਇਹ ਲੈ ਮਾੜੀਆਂ ਮਾੜੀਆਂ ਮਾਰੂ ਸੁਰਿੰਦਰ ਬਾਈ ਇਹ।
ਹਾਂਜੀ, ਨਹੀਂ ਹਜੇ ਤਾਂ ਨਾ ਜੀ ਕਿਰਲੀ ਥਣ ਧੋਣ ਵਾਲੇ ਆ ਜੀ, ਕਿਰਲੀ ਕੱਢਣ ਵਾਲੇ ਆ ਜੀ।
ਠੀਕ ਆ ਠੀਕ ਆ ਠੀਕ ਆ, ਉਲਝਾ ਵਾਲਾ ਸੀ ਹਨਾ। ਇਹ ਆ ਦੇਖੋ ਇਹ,
ਨਹੀਂ ਆਏ ਆ ਜੀ ਹਜੇ ਫਿਰ ਬੱਚਾ ਨਹੀਂ ਚੰਗਾਇਆ ਕੋਈ ਕੁਛ ਨਹੀਂ ਜੀ ਹਜੇ ਤਾਂ ਇਹਨਾਂ ਨਾਲ ਉੱਤੇ।
ਠੀਕ ਆ। ਅੱਛਾ ਸੁਰਿੰਦਰ ਵੀਰ, ਸੂਆ ਇਹ ਦੂਜਾ ਸੂਈ ਹੈ?
ਇਹ ਦੂਜਾ ਸੂਆ ਜੀ, ਤੇ ਮੂੰਹੋਂ ਵੀ ਮਾਲਕ ਚੌਗੀ ਦੱਸਦਾ ਸੀਗਾ ਜੀ, ਮੈਂ ਵੇਖੇ ਨਹੀਂ।
ਅੱਛਾ, ਉਹ ਛਿੱਗੀ ਆ ਗਈ ਬਈ, ਠੀਕ ਆ।
ਹਾਂਜੀ ਛਿੱਗੀ ਹੈ ਜੀ।
ਤੋਰੀ ਸਰ ਪੇ ਆਪਾਂ।
ਇੱਕ
ਅੱਛਾ ਸੁਰਿੰਦਰ ਵੀਰ, ਜੇ ਆਪਾਂ ਇਹਦੇ ਮਿਲਕ ਦੀ ਗੱਲ ਕਰ ਲਈਏ ਹਨਾ,
ਬਾਈ ਜੀ ਦੁੱਧ ਇੰਨੀ ਕੁ ਬਰੀਡ ਬਰੂਡ ਆ, ਇੰਨੀ ਬਣੀ ਬੁਣੀ ਆ ਵੱਛੀ, ਚੌਵੀ ਪੱਚੀ ਸੇਰ ਦੁੱਧ ਇਹਨੇ ਵੀ ਬੜੇ ਆਰਾਮ ਨਾਲ ਦੇਣਾ ਜੀ।
ਹਾਂ ਠੀਕ ਆ, ਚੌਵੀ ਪੱਚੀ ਕਿਲੋ।
ਹਾਂਜੀ ਬਾਈ ਜੀ ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਓਕੇ ਬਾਈ, ਕੀ ਰੇਟ ਰਹੂ ਇਹਦਾ? ਇਹ ਵੀ ਇੱਕ ਪੰਜ ਦੀ।
ਹਾਂਜੀ
ਓਕੇ ਸਰ। ਦੇਖੋ ਹੁਣ ਇੱਕ ਨਾ ਅੱਗੇ ਨਗੀਨਾ ਹੋਰ ਦਿਖਾਉਣੇ ਆਪਾਂ ਬਹਿੜ। ਇਹ ਇਹ ਬਹਿੜ ਜਿਹੜੀ ਆ ਗਈ ਬਾਈ, ਕੱਦ ਕਾਠੇ ਦਾ ਵੀ ਚੰਗਾ, ਤੇ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ, ਠੀਕ ਆ।
ਹਾਂਜੀ, ਬਾਰਾਂ ਤੋਂ ਤੇਰਾਂ ਕਿਲੋ ਚੋਣ ਵਾਲਾ, ਆਪਾਂ ਕੋਈ ਵੀਹ ਕਿਲੋ ਨਹੀਂ ਆਂਦੇਗੇ ਜੀ।
ਮਗਰ ਬੱਚਾ ਹਨਾ, ਹਾਂ
ਤੇ ਪੂਰੀ ਨਸਲ ਬਰੀਡ ਵਾਲੀ ਆ, ਦੁੱਧ ਅਠਾਰਾਂ ਵੀਹ ਸੇਰੀ ਦੇ ਦੇ ਤਾਂ ਦੇ ਦੇ।
ਠੀਕ ਆ। ਹੁਣ ਕਿੰਨਾ ਕੁ ਮਤਲਬ ਵੀ ਆਪਾਂ ਕਹਿ ਦਈਏ?
ਹਾਂਜੀ, ਬਾਰਾਂ ਤੇਰਾਂ ਕਿਲੋ ਚੋਣ ਵਾਲਾ ਜੀ ਇਹਦੇ ਥੱਲੇ ਜੀ।
ਠੀਕ ਆ। ਲੈ ਵੀ ਹੁਣ ਚਵਾਈ ਦਾ ਟਾਈਮ ਆ, ਚਵਾਈ ਦੇ ਮੌਕੇ ਜਿੰਨਾ ਕਿ ਇਹਨੇ ਆਰਡਰ ਤਿਆਰ ਕੀਤਾ ਨਾ, ਤੇ ਜਿਹੜਾ ਆਰਡਰ ਤਿਆਰ ਕੀਤਾ ਉਹ ਤੁਸੀਂ ਇਹ ਦੇਖ ਲਓ ਵੀ ਪੂਰਾ ਬੰਦ ਲੇਵਾ। ਇਹ ਇਹ ਦੇਖੋ ਪੂਰੇ ਬੰਦ ਲੇਵੇ ਵਾਲੀ ਤੇ ਮਸ਼ੀਨੀ ਥਾਣ, ਭਲਾ ਹੱਥੀ ਚਵਾਈ ਕਰੀ ਚੱਲਿਓ। ਅੱਛਾ ਬਈ, ਇਹ ਇਹ ਹੁਣ ਬੌਲਾ ਕਿੰਨਾ ਕਾ ਬਈ?
ਜਿਵੇਂ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਹੈ ਜੀ।
ਬਾਰਾਂ ਤੇਰਾਂ ਕਿਲੋ।
ਜਿਹੜੇ ਹਿਸਾਬ ਨਾਲ ਜੀ ਵੈੜ ਸੂਈ ਪਈ ਹੈ, ਐ ਨਹੀਂ ਵੀ ਕੋਈ ਲੱਤਾਂ ਮਾਰਨ ਵਾਲੀ ਹੋਊਗੀ, ਜਿਵੇਂ ਮਰਜੀ ਬੇਸ਼ੱਕ ਦੀ ਬੱਚਾ ਚੋਲੇ ਜੀ, ਪਹਿਲਣ ਹੈ ਵੀ ਐ ਨਹੀਂ ਕੋਈ।
ਦੇਖੀ ਮਾੜੇ ਜਿਹੇ ਹੱਥ ਲਾਇਆ ਪ੍ਰਧਾਨ ਨੇ, ਇਹ ਲੈ
ਫਿਰ ਕਈ ਵਾਰੀ ਵੀਡੀਓ ਚ ਅਗਲਾ ਹੁੰਦਾ ਜੀ ਥੱਲੇ ਧਾਰਾਂ ਦੁੱਧ ਡੋਲ ਦੇ ਵਪਾਰੀ ਜਾਂ ਆਏ ਆ, ਆਪਾਂ ਉਸ ਗੱਲ ਤੋਂ ਥੋੜਾ ਜਿਹਾ
ਠੀਕ ਹੈਗਾ। ਹਾਂ ਹਾਂ, ਗਰੇਜ ਕਰੀਦਾ, ਠੀਕ ਆ। ਅੱਛਾ ਬਈ, ਇਹਦੇ ਹੁਣ ਆਪਾਂ ਸੁਰਿੰਦਰ ਰੇਟ ਦੀ ਗੱਲ ਕਰੀਏ।
ਬਾਈ ਜੀ ਆਪਾਂ ਸੱਠ ਹਜ਼ਾਰ ਰੁਪਏ ਦੀ
ਯਾ ਬੱਲੇ ਬੱਲੇ ਬੱਲੇ, ਸੱਠ ਹਜ਼ਾਰ ਦੀ ਹੈ, ਠੀਕ ਆ, ਓਕੇ।
ਹਾਂਜੀ
ਅੱਛਾ ਬਈ ਸੁਰਿੰਦਰ, ਹੁਣ ਜਿਵੇਂ ਗਾਹਾਂ ਵਾਲਾ ਆਪਣਾ ਆ ਗਿਆ,
ਦੇਵਾਂਗੇ ਜੀ। ਇਹ ਆਪਣੀ ਰਾਤ ਦੀ ਸੂਈ ਹੈ ਜੀ, ਫਾਰਮ ਦੀ ਗਾਂ ਜੀ, ਤੀਜਾ ਸੂਆ ਫਾਰਮ ਚੋਂ ਹੀ ਲਈ ਪਈ ਹੈ ਜੀ।
ਠੀਕ ਆ। ਅੱਛਾ, ਫਾਰਮ ਦੀ ਗਾਂ ਆ ਗਈ।
ਹਾਂਜੀ,
ਮਗਰ ਬਈ ਮੈਨੂੰ ਤਾਂ ਐਂ ਲੱਗਦਾ ਜਿਵੇਂ ਬੱਚੇ ਕਿ ਬੱਚੀ ਹੈ।
ਬੱਚਾ ਦਿੱਤਾ ਜੀ ਇਹਨੇ, ਸੀਮਨ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਸੀਗਾ ਤੇ ਦਿੱਤਾ ਬੱਚਾ ਜੀ।
ਓਹੋ, ਬੱਚਾ ਹੈ, ਬੜਾ ਸੋਹਣਾ ਯਾਰ। ਹਾਂ ਤੇ ਠੀਕ ਆ। ਇਹ ਆ ਦੇਖੋ ਮਿੱਤਰੋ, ਤੁਸੀਂ ਲੇਵੇ ਵਾਲੇ ਪਾਸੋਂ ਨਾ ਬਹੁਤ ਸੋਹਣੇ ਜਮਾ ਫਿਟਿੰਗ ਵਾਲਾ ਆਰਡਰ ਆ ਗਿਆ। ਥਣ ਜਿਹੜਾ ਲੱਗਿਆ ਉਹ ਦੇਖੋ ਤੁਸੀਂ, ਦੇਖ ਜੱਟ ਇਹ ਲੈ। ਅੱਛਾ ਬਾਈ, ਕੱਦ ਕਾਠ ਵੀ ਚੰਗਾ ਆ ਗਿਆ ਇਹਦਾ। ਸੂਆ ਕਿੰਨਾ ਮੈਂ ਦੱਸਿਆ ਸੀ ਬਾਈ?
ਹਾਂਜੀ, ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ
ਸੁਰਿੰਦਰ ਵੀਰੇ ਇੱਧਰ ਮਤਲਬ ਨਾ ਰੇਟ ਵਾਲੇ ਪਾਸੇ ਆਪਾਂ
ਬਾਈ ਜੀ, ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਇਹ।
ਨੱਬੇ ਹਜ਼ਾਰ।
ਹਾਂਜੀ
ਓਕੇ ਓਕੇ। ਤੇ ਇਹ ਇਹ ਜੇ ਗੱਲ ਕਰਕੇ ਨੱਬੇ ਹਜ਼ਾਰ ਦੀ ਆਪਾਂ ਰੇਟ ਕੀਤਾ, ਇਹ ਚੋਂ ਮਾਨਤਾਨ
ਹਾਂਜੀ। ਨਹੀਂ ਜੀ, ਰੇਟ ਨਹੀਂ ਕੀਤਾ ਗਾ ਜੀ, ਲੈਣ ਦੇਣ ਹਜ਼ਾਰ ਛੋਟ ਹੋ ਜੂਗੀ, ਕੋਈ ਬਾਹਲਾ ਨਹੀਂ।
ਹਜ਼ਾਰ ਛੋਟ।
ਹਾਂਜੀ, ਕੰਮ ਹੋਣਾ ਗਾ ਐਵੇਂ ਆਖੀ।
ਠੀਕ ਆ, ਚਲੋ ਮੇਰੇ ਇੱਕ ਬੋਲ ਨਾਲ ਹਜ਼ਾਰ ਛੋਟ ਹੋ ਗਈ, ਦੇਖੋ ਜੀ ਕਿ ਨਹੀਂ?
ਹਾਂਜੀ
ਠੀਕ ਹੈ, ਅੱਗੇ ਆ ਜਾਓ ਬਈ ਫਿਰ। ਇਹ ਅੱਛਾ ਬਈ ਸੁਰਿੰਦਰ, ਜਿਵੇਂ ਹੁਣ ਆਪਣੀ ਆਹ ਬਹਿੜ ਆ ਗਈ, ਇਹ ਬਹਿੜ ਦਾ ਸੂਆ ਕਿੰਨਵਾਂ ਆ ਗਿਆ?
ਹਾਂਜੀ। ਇਹ ਪਹਿਲਾ ਸੂਆ ਹੈ ਜੀ ਤੇ ਰਾਤ ਦੀ ਸੂਈ ਹੈ ਜੀ ਇਹ।
ਅੱਛਾ, ਰਾਤ ਦੀ ਸੂਈ ਆ ਭਾਈ, ਮਗਰ ਵੱਛੀ ਆ ਗਈ।
ਹਾਂਜੀ, ਪਿੱਛੇ ਵੱਛੀ ਹੈ ਜੀ ਇਹਦੇ। ਹਾਂਜੀ।
ਠੀਕ ਆ, ਪਹਿਲਾ ਸੂਆ ਮਿੱਤਰੋ ਬਹਿੜ ਸੂਈ ਹੋਈ ਆ, ਰਾਤ ਜੇ ਗੱਲ ਸੂਈ ਹੈ। ਤੇ ਬਾਈ ਦੁੱਧ ਕਿੰਨਾ ਕੁ ਰਹੂ ਇਹਦਾ?
ਦੁੱਧ ਦੇ ਪੰਦਰਾਂ ਸੋਲਾਂ ਕਿਲੋ ਦੇ ਦੂਗੀ, ਜਿਹੜੇ ਹਿਸਾਬ ਨਾਲ ਨਸਲ ਨੁਸਲ ਨਵੀਂ ਹੈ, ਖੂਨ ਪਾਣੀ ਵਾਲੀ ਹੈ ਜੀ।
ਠੀਕ ਆ ਠੀਕ ਆ, ਆਹ ਦੇਖਿਓ ਤੁਸੀਂ, ਲੈ ਕੱਦ ਕਾਠ ਵੀ ਚੰਗਾ ਆ ਗਿਆ। ਠੀਕ ਹੈ, ਨਸਲ ਬਰੀਡ ਵੀ ਤੁਸੀਂ ਦੇਖ ਲਓ। ਪਹਿਲਾ ਸੂਆ ਪੰਦਰਾਂ ਸੋਲਾਂ ਕਿਲੋ ਦੁੱਧ, ਇਹਨੂੰ ਮਤਲਬ ਕੋਈ ਬਾਹਲਾ ਨਹੀਂ ਹੋਣਾ ਬਾਈ। ਫਿਰ ਮਤਲਬ ਰੇਟ ਇਹਦਾ
ਇਹ ਆਪਾਂ ਸਤਵੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਸਤਵੰਜਾ ਹਜ਼ਾਰ ਦੀ। ਠੀਕ ਆ, ਤੇ ਇਹ ਚੋਂ ਮਾਨਤਾਨ ਬਾਈ?
ਹਾਂਜੀ, ਮਾਨਤਾਨ ਮੌਕੇ ਤੇ ਹੈ ਜੀ, ਸੌਆਂ ਵਾਲਾ ਹੋ ਜੂ, ਛੋਟਾਂ ਵਾਲਾ ਜੇ ਕੋਈ ਆਖੇ ਵੀ ਕੋਈ ਪੰਜ ਚਾਰ ਹਜ਼ਾਰ ਦਾ ਨਹੀਂ ਹੋਣਾ ਗਾ ਜੀ।
ਠੀਕ ਆ, ਲਓ ਵੀ ਮਿੱਤਰੋ, ਆਹ ਸਤਵੰਜਾ ਹਜ਼ਾਰ ਦੀ ਵਹਿੜ ਤੁਹਾਨੂੰ ਮਤਲਬ ਮਿਲੂਗੀ ਤੇ ਤਾਜੀ ਸੂਈ ਆ। ਦੁੱਧ ਬਾਈ ਕਹਿੰਦਾ ਪੰਦਰਾਂ ਦੇ ਦੇ, ਸੋਲਾਂ ਦੇ ਦੇ। ਠੀਕ ਆ, ਮਗਰ ਵੱਛੀ ਆ ਬਈ ਹਨਾ?
ਹਾਂਜੀ
ਓਕੇ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਪਾਂ ਜਿਵੇਂ ਆਪਣੀ ਗਾਹਾਂ ਵਾਲੀ ਗਾਂ ਆ ਗਈ ਬਾਈ ਹਨਾ, ਜਿਹੜੀ ਹੁਣ ਮਤਲਬ ਕਹਿੰਦੇ ਹੁੰਦੇ ਵੀ ਗਾਲਾ ਕਰੀ ਜਾਂਦੀ ਹੈ, ਤੇ ਮੈਨੂੰ ਐ ਦੱਸ ਵੀ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ ਹਾਂਜੀ। ਇਹਨੂੰ ਦੋ ਦਿਨ ਹੋ ਗਏ ਜੀ ਸੂਈ ਨੂੰ। ਇਹਦੇ ਥੱਲੇ ਅੱਜ ਬਾਈ ਜੀ ਸੈਂਤੀ ਅਠੱਤੀ ਕਿਲੋ ਬੌਲਾ ਹੋਊਗਾ ਜੀ ਦੋਨੇ ਟਾਈਮਾਂ ਦਾ।
ਸੈਂਤੀ ਅਠੱਤੀ ਕਿਲੋ ਬੋਲਾ, ਕਮਾਲ ਆ ਯਾਰ ਹਨਾ।
ਹਾਂਜੀ, ਆਪਾਂ ਦੋ ਦਿਨ ਚਾਰ ਦਿਨ ਆਪਣੇ ਕੋਲੇ ਕੋਈ ਚੋ ਕੇ ਲਿਜਾ ਸਕਦਾ ਜੀ। ਹਾਂਜੀ, ਬਹੁਤ ਵੱਡੀ ਹੈ।
ਠੀਕ ਆ, ਗਾਂ ਬਹੁਤ ਵੱਡੀ ਆ ਬਈ ਹਨਾ।
ਹਾਂਜੀ, ਇਹਨੇ ਵੱਛੇ ਨੂੰ ਜਨਮ ਦਿੱਤਾ ਜੀ।
ਤੇ ਬਈ ਬੱਚੇ ਨੂੰ ਇਹਨੇ ਜਨਮ ਬੱਚੇ ਨੂੰ ਜਨਮ ਦਿੱਤਾ।
ਹਾਂਜੀ,
ਠੀਕ ਆ, ਆਪਾਂ ਬਈ ਹੁਣ ਮਤਲਬ ਇਹ ਸੂਆ ਸੂਆ ਕਿੰਨਵਾਂ ਇਹਦਾ?
ਸੂਆ ਮਾਲਕਾਂ ਨੇ ਦੂਜਾ ਦੱਸਿਆ ਜੀ, ਲੈਣ ਵਾਲਾ ਜਿਹੜਾ ਮਰਜ਼ੀ ਮੰਨ ਲਏ ਜੀ ਆਪਦੇ ਹਿਸਾਬ ਨਾਲ।
ਤੀਜਾ ਮੰਨ ਲੈ।
ਹਾਂਜੀ, ਜ਼ਰੂਰ ਜੀ।
ਠੀਕ ਆ ਗੱਲ, ਤੋਰ ਗਏ ਫਿਰ ਬਾਈ ਆਪਾਂ। ਲਓ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਗਾਂ ਜੇ ਦਾ ਸਾਈਜ਼ ਜਿਹੜਾ ਹੈਗਾ, ਬੇਲ ਜਿਹੜੀ ਹੈਗੀ ਆ, ਉਹ ਮਤਲਬ ਦੇਖਣ ਵਾਲੀ ਬਣ।
ਵੀਡੀਓ ਦੇ ਵਿੱਚ ਤਾਂ ਗਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਸੀਗੀ ਜੀ, ਗਾਂ ਅੱਧੀ ਦੀਂਦੀ ਹੈ ਜੀ।
ਹਾਂ ਠੀਕ ਆ, ਇਹ ਆ ਦੇਖੋ ਤੁਸੀਂ, ਲੈ ਵੀ ਹੁਣ ਨਾ ਜੇ ਗੱਲ ਕਰੀਏ ਆਪਾਂ ਗਾਂ ਤੁਰੀ ਫਿਰਦੀ ਪਹਿਲਾਂ ਦਿਖਾਈ ਸੀ ਹਨਾ, ਤੇ ਹੁਣ ਵੀ ਤੁਸੀਂ ਦੇਖ ਲਓ। ਮਤਲਬ ਬਾਈ ਸੁਰਿੰਦਰ ਇਹਦੀ ਹੁਣ ਚਵਾਈ?
ਇਹਦੀ ਚਵਾਈ ਇਸ ਟਾਈਮ ਤਾਂ ਹੋ ਗਈ ਜੀ ਹੁਣ ਤੇ।
ਅੱਛਾ ਠੀਕ ਆ, ਓਕੇ ਓਕੇ।
ਹਾਂਜੀ,
ਲੋ ਵੀ ਮਿੱਤਰੋ, ਜਿਹੜੀ ਆ ਜਾਂਦੀ ਹੈ ਨਾ ਵਹਿੜ ਸੈਂਤੀ ਅਠੱਤੀ ਕਿਲੋ ਦੁੱਧ ਵਾਲੀ, ਮਤਲਬ ਦੁੱਧ ਵਾਲੀ ਨਹੀਂ ਬੌਲਾ ਤਿਆਰ ਆ ਹੁਣ। ਦੋ ਟਾਈਮ ਤਿੰਨ ਟਾਈਮ ਦੀ ਮਤਲਬ ਤੁਸੀਂ ਚਵਾਈ ਕਰਕੇ ਇੱਥੋਂ ਤੁਸੀਂ ਲਿਜਾ ਸਕਦੇ ਹੋ। ਠੀਕ ਆ ਬਾਈ ਸੁਰਿੰਦਰ, ਆਪਾਂ ਇਹਦਾ ਮਤਲਬ ਹਾਂ ਨਾ ਜਾ ਮਤਲਬ
ਇਹ ਹਾਂ ਨਾ ਆਪਾਂ ਢਾਈ ਲੱਖ ਦੀ ਦੇਵਾਂਗੇ ਜੀ, ਆਪਾਂ ਦੋ ਸੱਤਰ ਆਖਿਆ ਸੀ, ਢਾਈ ਦੀ ਦੇਵਾਂਗੇ।
ਢਾਈ ਲੱਖ।
ਹਾਂਜੀ, ਬੰਦੇ ਪੈਸੇ ਲਾਉਂਦੇ ਵੀ ਸੀਗੇ ਆਪਾਂ ਨੂੰ, ਕਈ ਘਰ ਸੀਗੇ ਜੀ ਜਿਹੜੇ ਬੰਦੇ ਪੈਸੇ ਲਾਉਂਦੇ ਸੀ।
ਠੀਕ ਆ, ਠੀਕ ਹੈ, ਠੀਕ ਹੈ,
ਨਾਲ ਇਹਦੇ ਵੈੜ ਸੀ, ਉਹਨੇ ਵੱਛੀ ਦਿੱਤੀ ਸੀਗੀ ਜੀ ਕੱਲ, ਸਾਡੇ ਨੇੜਲੇ ਪਿੰਡਾਂ ਦੇ ਬੰਦੇ ਲੈ ਕੇ ਗਏ ਆ ਜੀ ਕੱਲ।
ਹਾਂ ਠੀਕ ਠੀਕ ਹੈ।
ਹਾਂਜੀ।
ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਇੱਕ ਤੁਹਾਡੇ ਮਗਰ ਗਾਂ ਖੜੀ ਆ, ਤਾਂ
ਹਾਂਜੀ, ਇਹਨੇ ਹੁਣੇ ਹੁਣੇ ਬੱਚੇ ਨੂੰ ਜਨਮ ਦਿੱਤਾ ਜੀ।
ਹੁਣੇ ਹੀ ਜਨਮ ਦਿੱਤਾ ਹਨਾ?
ਹਾਂਜੀ।
ਠੀਕ ਆ ਬਾਈ, ਇਹ ਮਤਲਬ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਦੇਖਣ ਵਾਲਾ ਜਿੰਨਾ ਮਰਜ਼ੀ ਮੰਨ ਲਈ ਜੀ, ਲੈਣ ਵਾਲਾ ਮਾਲਕ ਦੂਜਾ ਦੱਸਦੇ ਸੀਗੇ ਜੀ, ਹੋ ਸਕਦਾ ਤੀਜਾ ਹੋਵੇ।
ਠੀਕ ਹੈ, ਠੀਕ ਆ, ਦੂ ਤੀਜਾ ਹੋਵੇ। ਓਕੇ ਬਾਈ, ਕਿੰਨੇ ਕ ਮਤਲਬ ਦੁੱਧ ਵਾਲੀ ਕਹਿ ਸਕਦੇ ਆ?
ਹਾਂਜੀ। ਇਹ ਅਠਾਰਾਂ ਵੀਹ ਕਿਲੋ ਦੁੱਧ ਵਾਲੀ ਹੈ ਜੀ।
ਅਠਾਰਾਂ ਵੀਹ ਕਿਲੋ ਦੁੱਧ ਵਾਲੀ ਬਹਿੜ ਦਿਖਾਉਣੇ, ਜਮਾ ਤਾਜ਼ੀ ਸੂਈ। ਓਕੇ ਬਾਈ, ਫਿਰ ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਦੀ।
ਹਾਂਜੀ।
ਠੀਕ ਹੈ, ਜਮਾ ਤਾਜ਼ੀ ਸੂਈ ਗਾਂ ਆ ਗਈ ਹਨਾ।
ਹਾਂਜੀ।
ਲੈ ਵੀ ਇੱਕ ਇੱਧਰ ਲਿਆ।
ਦਿੱਤਾ ਇਹਨੇ ਬੱਚੇ ਨੂੰ ਜਨਮ ਹੈ ਜੀ।
ਹਾਂ, ਬੱਚੇ ਨੂੰ ਲੜ ਹਜੇ ਲੌਂਕੀ ਜਾਂਦਾ ਮਿੱਤਰੋ।
ਹਾਂਜੀ।
ਠੀਕ ਆ, ਜਮਾ ਤਾਜ਼ੀ ਸੂਈ ਬਹਿੜ ਆਪਾਂ ਤੁਹਾਨੂੰ।
ਬਸ ਬਾਹਰ ਸਵਾ ਕੇ ਨਾ ਜੀ ਅੰਦਰ ਹੀ ਕਰਦੇ ਆ ਜੀ ਬਸ।
ਹਾਂ, ਠੀਕ ਹੈ ਗੱਲ।
ਹਾਂਜੀ।
ਓਕੇ, ਇਹ ਦੇਖ ਲਓ ਤੁਸੀਂ, ਲੈ ਜਾ ਇੱਕ ਅੱਗੇ ਲੈ ਜਾ। ਠੀਕ ਆ, ਹੁਣ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਹੈਗੀ ਆ ਜਮਾ ਤਾਜ਼ੀ ਸੂਈ, ਅਡਰ ਦੀ ਕੁਆਲਿਟੀ ਦੇਖ ਲਓ, ਪੈਂਹਠ ਹਜ਼ਾਰ ਰੁਪਏ ਦੀ। ਠੀਕ ਆ ਬਾਈ, ਗਾਵਾਂ ਆਪਾਂ ਜਿਹੜੇ ਮੈਨੂੰ ਐ ਲਾ ਤਕਰੀਬਨ ਤਕਰੀਬਨ ਦਿਖਾਤੀਆਂ ਬਾਈ, ਤੇ ਲਾਸਟ ਦੇ ਉੱਤੇ ਨੰਬਰ ਬੋਲੋਗੇ?
ਹਾਂਜੀ। ਨੰਬਰ ਜੀ ਆਪਣਾ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ, ਤੇ WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਸੁਰਿੰਦਰ, ਤੇ ਤੁਹਾਡਾ ਧੰਨਵਾਦ ਅਸੀਂ ਜ਼ਿਆਦਾ ਕਰਦੇ ਹਾਂ ਕਿਉਂਕਿ ਸਾਨੂੰ ਸਾਥ ਦਿਓ, ਸਾਨੂੰ ਯੋਗ ਸਮਝਦੇ ਹੋ ਇੰਨਾ ਤੁਸੀਂ ਹਨਾ।
ਹਾਂਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੋਲ ਆਉਣ ਤੇ ਜੀ।
ਤੇ ਚਲੋ ਐ ਹੁੰਦਾ ਬਾਕੀ ਦਾਣਾ ਪਾਣੀ ਹੁੰਦਾ ਹਨਾ, ਖਿੱਚ ਕੇ ਲੈ ਕੇ ਆਉਂਦਾ।
ਹਾਂਜੀ, ਇਵੇਂ ਹੀ ਹੈ ਜੀ ਗੱਲ।
ਤੇ ਲਓ ਵੀ ਮਿੱਤਰੋ, ਕਰਿਓ ਨੋਟ ਹਨਾ, ਬੈੜਾਂ ਬਹੁਤ ਜ਼ਿਆਦਾ ਚੰਗੀਆਂ ਇਸ ਫਾਰਮ ਦੇ ਉੱਤੇ। ਜਿਹੜਾ ਕੋਈ ਭਰਾ ਆਊਗਾ ਸੂਈ ਸਵਾਈ ਨੂੰ ਤੁਸੀਂ ਆਪਦਾ ਚਵਾਈ ਕਰਕੇ ਲਿਜਾ ਸਕਦੇ ਹੋ, ਜਿਹੜੀਆਂ ਗੱਭਣਾ ਉਹਦੀ ਤਸੱਲੀ ਇੱਥੇ ਕਰ ਸਕਦੇ ਹੋ।
ਹਾਂਜੀ।
ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੇ ਬਾਈ ਦੇ ਰੇਟ, ਕਿਵੇਂ ਲੱਗੇ ਜਾਨਵਰ, ਦੱਸਿਓ ਜਰੂਰ।